Hello guys, welcome to my new vlog. So guys, ਅੱਜ ਆ ਮਹਿੰਦੀ ਸੰਗੀਤ ਵਾਲਾ ਦਿਨ। ਸੋ ਅੱਜ ਦੇ ਮਹਿੰਦੀ ਸੰਗੀਤ ਦੇ ਫੰਕਸ਼ਨ 'ਚ ਅਸੀਂ ਕਿਵੇਂ ਇੰਜੋਏ ਕਰਦੇ ਹਾਂ, ਸੋ ਤੁਹਾਨੂੰ ਸਾਰੇ ਵਲੌਗ ਵਿੱਚ ਦਿਖਾਵਾਂਗੇ। ਸੋ ਬਣੇ ਰਹੋ ਵਲੌਗ ਵਿੱਚ ਐਂਡ ਤੱਕ।
ਸ਼ਗਨ ਹੀ ਮਾੜਾ ਜਿਹਾ ਕਰਨਾ ਵਾ, ਜ਼ਿਆਦਾ ਨਹੀਂ ਮਹਿੰਦੀ ਲਾਉਣੀ ਇਹਨੂੰ।
ਲਾਈ ਨਹੀਂ ਮੁੰਡਿਆਂ ਦੇ ਪੈਰਾਂ ਲਾਉਣੀ, ਹੱਥਾਂ ਲਾਉਣੀ, ਲਾਈ ਨਹੀਂ ਉਦੋਂ ਜਦੋਂ ਸਵੇਰੇ ਬਰਾਤ ਜਾਣੀ ਨਾ, ਰਾਤ ਨੂੰ ਲਾਉਣੀ ਮੁੰਡਿਆਂ ਨੇ। ਸਾਰੇ ਚਿੜਕਣੀਆਂ ਨੇ ਇਕੱਠੀਆਂ ਹੋਣਾ,
ਨਾਲ ਇਹਦੇ ਵਿਚਾਲੇ।
ਭੂਆ, ਮਾਸੀਆਂ ਸਭ ਹੋਣੀਆਂ।
ਰਾਤ ਨੂੰ ਲਾਈ ਦੀ।
ਪਤਾ ਕੀ ਹੈ, ਲਾ ਦਾਂਗੇ ਰਾਤ ਨੂੰ, ਉਹਨਾਂ ਨੂੰ ਨਹੀਂ ਪਤਾ।
ਹੁਣ ਤੇ ਇੰਨਾ ਸਾਬਣ ਤੇ ਘੋਲੀ ਦਾ ਹੀ ਮਹਿੰਦੀ ਦਾ ਪੈਣਾ।
ਮਾੜਾ ਜਿਹਾ ਤੇ ਫੁੱਲ ਪਾ, ਇਸ ਤਰ੍ਹਾਂ ਕੀ ਲਾ ਲਿਓ।
ਨਹੀਂ, ਬਸ ਉਹ ਇੰਨਾ ਕੀ ਕਰਨਾ।
ਨਹੀਂ ਓਏ।
ਹੋਰ ਸ਼ਗਨ ਕਰਦੇ ਨੇ।
ਇਹ ਕਿੱਦਾਂ, ਮਤਲਬ ਹਾਰਟ ਬਣਾਵਾਂ ਨਾ ਕਿ ਇਹ ਰਾਤ ਨੂੰ ਲਾ ਦੂੰਗੀ ਮੈਂ, ਉਦਾਂ ਸ਼ਗਨ ਕਰ ਲਿਆ ਹੈ ਨਾ।
ਬਸ ਠੀਕ ਹੈ ਸ਼ਗਨ।
ਠੀਕ ਹੈ, ਡਨ। ਮੁੰਡਾ ਕਿਉਂ ਸਹਿਮ ਕੇ ਬੈਠਾ ਹੈ? ਮੁੰਡਾ ਸਮਾਈਲ ਕਰਕੇ ਦਿਖਾਏ। ਹਾਂ ਮੁੰਡਾ, ਹਾਂ, ਮੁੰਡੇ ਨੂੰ ਸ਼ਗਨ ਲੱਗੀ, ਮਹਿੰਦੀ ਲੱਗੀ ਹੈ।
ਮੂੰਹ ਤੇ ਦਿਖਾ।
ਖੁੱਲੀ ਮਹਿੰਦੀ ਆਉਂਦੀ ਸੀ, ਹੁਣ ਨਹੀਂ ਆਉਂਦੀ।
ਲਾਲ ਕੁੱਟੀ ਮਿਰਚ ਵੀ ਹੈਗੀ? ਹੈਗੀ ਲਾਲ ਪੀਸੀ ਮਿਰਚ।
ਡੈਡੀ।
ਰਹਿਣ ਦੋ, ਨਹੀਂ ਲਾਲ ਪੀਸੀ ਮਿਰਚ ਹੈਗੀ ਹੈ।
ਨਹੀਂ, ਉਹ ਹੈ ਨਹੀਂ ਹੈ, ਹਰੀਆਂ ਪਾ ਲਓ।
ਫਿਰ ਲਾ ਦਿੱਤੀ ਆ।
ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ।
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਈ ਪੱਤੀ, ਬੱਬੇ ਦੀ ਸੱਸ ਬੜੀ ਕਪੱਤੀ। ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਈ ਖੰਡ, ਬੱਬੇ ਦੀ ਸੱਸ ਕਰੇ ਪਖੰਡ। ਤੁਸੀਂ ਕੀ
ਇੱਕ ਕੱਪ ਚਾਹ। ਗਾਇਸ, ਦੇਖੋ ਦੇਖੋ, ਅਸੀਂ ਗਾਉਣ ਬੈਠੇ, ਸਾਨੂੰ ਮੁੰਡੇ ਵਾਲਿਆਂ ਨੇ ਢੋਲ ਤੱਕ ਨਹੀਂ ਲਿਆ ਕੇ ਦਿੱਤਾ, ਸਾਲੀ ਬਰਾਤ ਨੂੰ ਵਜਾਉਂਦੇ ਪਏ ਨੇ।
ਬੋਲੇ ਹੀ ਨਹੀਂ ਅੱਗੋਂ ਕੋਈ। ਚੱਲ ਚਾਹ ਚ ਪਾਈ ਖੰਡ ਹੋ ਗਈ।
ਚਾਹ ਚ ਪਾਈ ਲਾਚੀ, ਬੱਬੇ ਦੀ
ਮਾਂ ਬੜੀ।
ਬੱਬੇ ਦੀ ਸੱਸ ਗਵਾਚੀ।
ਬੱਬੇ ਦੀ ਸਾਲੀ ਬੜੀ।
ਓਏ, ਕੁੱਤੇ ਭੁੱਲਦੀਆਂ ਹੁਣ ਨਹੀਂ ਆਉਂਦੀਆਂ।
ਚਾਹ ਚ ਪਾਈ ਲਾਚੀ, ਬੱਬੇ ਦੀ ਸਾਲੀ ਫਿਰੇ ਗਵਾਚੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ।
ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਪੀਓ ਫਿਰ।
ਜਾਓ ਜਾਓ ਫਿਰ।
ਉਹ ਕਿੱਡਾ ਖੁਸ਼ ਹੋਣ।
ਅੱਛਾ, ਹੋਰ ਕੋਈ ਮੰਮੀ, ਤੂੰ ਸੁਣਾ ਕੁਛ।
ਹੁਣ ਭੁੱਲ ਭੱਲ ਗਿਆ ਭਰਾਵਾ ਸਾਰਾ।
ਭਾਬੀ, ਸਮਾਈਲ।
ਮੇਰੇ ਕਿ ਤੇਰੀ ਸਮਾਈਲ ਹੁੰਦੀ ਰਹਿੰਦੀ ਹੈ।
ਮਾਸੀ, ਕਰ ਲਾ ਥੱਲੇ ਹੱਥ। ਹੁਣ ਸਿੱਧਾ ਹੀ ਕਰਦੀ ਆ। ਇਹ ਵਿਆਹ ਵਾਲਾ ਮੁੰਡਾ, ਇਹ ਸੀਰੀਅਸ ਮੋਡ ਤੇ।
ਗਾਇਸ, ਗਾਉਣ ਵਾਲੀਆਂ ਵੇਖੋ ਅੱਜ ਕਿੰਨੀਆਂ ਜ਼ਿਆਦੀਆਂ ਆਈਆਂ ਜੇ। ਆਈਆਂ ਸਾਰੇ ਤੁਹਾਡੇ ਘਰ ਇੰਨੀਆਂ ਜ਼ਿਆਦੀਆਂ?
ਟਕਰਾ ਜੇ।
ਮੇਰੀ ਸੱਸ ਹੋ ਗਈ ਕਾਣੀ, ਤੁਸੀਂ ਕੀ ਪੀਓਗੇ? ਕੀ ਪੀਓਗੇ? ਚਾਹ 'ਚ ਪਾਈ ਪੱਤੀ, ਮੇਰੀ ਸੱਸ ਬੜੀ ਕਪੱਤੀ, ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ 'ਚ ਪਾਈ ਖੰਡ, ਮੇਰੀ ਸੱਸ ਕਰਦੀ ਪਖੰਡ, ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ 'ਚ ਪਾਇਆ ਕਾਲਾ, ਮੇਰੀ ਸੱਸ ਨੂੰ ਕੱਢਣੀਆਂ ਨਹੀਂ ਆਉਂਦੀਆਂ ਗਾਲਾਂ, ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਨਹੀਂ।
ਆਪਣੀ ਸੱਸ ਨੂੰ ਗਾਲਾਂ ਨਹੀਂ ਕੱਢਣੀਆਂ।
ਸਲਵਾਰ 'ਚ ਪਾਇਆ ਨਾਲਾ ਤੇ ਮੇਰੀ ਸੱਸ ਕੱਢਦੀ ਨਾ ਗਾਲਾਂ ਅੱਜ ਨਾ।
10ਵੀਂ ਚੋਂ ਮੁੰਡਾ ਫੇਲ ਹੋ ਗਿਆ।
ਅਸੀਂ ਤਾਂ ਭੱਸੜ ਖੇਡ ਲਾਈ ਜਾਂਦੀਆਂ ਵਾ।
ਜਾ ਵੜਿਆ, ਇੰਗਲਿਸ਼ ਬੋਲੇ, ਮੁੰਡਾ ਕਦੇ ਨਾ ਡੋਲੇ। ਨੌਵੀਂ ਚੋਂ ਮੁੰਡਾ ਫੇਲ ਹੋ ਗਿਆ, ਫੇਲ ਹੋ ਗਿਆ, ਅੱਠਵੀਂ ਚ ਜਾ ਵੜਿਆ, ਮੁੰਡਾ ਇੰਗਲਿਸ਼ ਬੋਲੇ, ਮੁੰਡਾ ਕਦੇ ਨਾ ਡੋਲੇ। ਸੋ ਗਾਇਸ, ਦੇਖਿਆ ਤੁਸੀਂ ਕਿੰਨਾ ਸੋਹਣਾ ਘਰ ਚਮਚਮ ਕਰਦਾ ਪਿਆ, ਲੜੀਆਂ ਲੱਗੀਆਂ ਹੋਈਆਂ ਨੇ। ਐਂਡ ਕੱਲ੍ਹ ਨੂੰ ਪ੍ਰੋਗਰਾਮ ਹੈ ਆਪਣਾ ਸੁਖਮਨੀ ਸਾਹਿਬ ਦਾ ਪਾਠ ਐਂਡ ਸ਼ਗਨ। ਇਹ ਸਬਜ਼ੀਆਂ ਵਗੈਰਾ ਕਟਿੰਗ ਹੁੰਦੀਆਂ ਪਈਆਂ ਨੇ, ਹਲਵਾਈ ਆਏ ਹੋਏ ਨੇ। ਟਾਈਮ ਹੋ ਗਿਆ 8 ਵੱਜ ਕੇ ਕੁਛ ਮਿੰਟ। ਐਂਡ ਗਾਇਸ, ਮਹਿੰਦੀ ਤੋਂ ਬਾਅਦ ਅਸੀਂ ਫੰਕਸ਼ਨ ਆਪਣਾ ਸੰਗੀਤ ਦਾ ਵੀ ਕਰ ਲਿਆ ਸੀ। ਵਿਆਹ ਵਾਲਾ ਮੁੰਡਾ ਵਿਚਾਰਾ ਆਪੇ ਹੀ ਕੰਮ ਕਰਦਾ ਰਹਿੰਦਾ ਏ।
ਵਲੌਗ ਨਾ ਪਾਈਂ, ਮੈਂ ਦੱਸਦਾ।
ਪਾਵਾਂਗਾ ਵੀਰੇ, ਦੇਖੀਂ ਆਏਗਾ, ਆਹ ਵਾਲੀ ਵੀ ਗੱਲ ਆਊਗੀ। ਸੋ ਫਿਰ ਅਸੀਂ ਨੱਚੇ ਟੱਪੇ, ਢੋਲ ਫਾਈਨਲੀ ਆ ਹੀ ਗਿਆ ਸੀਗਾ। ਅਸੀਂ ਉਹ ਵੀਡੀਓ ਨਹੀਂ ਬਣਾਈ ਜਦੋਂ ਅਸੀਂ ਸੰਗੀਤ ਕੀਤਾ। ਐਂਡ ਮਾਮੀ ਦੇਖੋ ਭੰਗੜਾ ਪਾ ਕੇ ਥੱਕ ਟੁੱਟ ਕੇ ਬੈਠ ਗਏ, ਸਾਰੇ ਚਲੇ ਗਏ। ਹੁਣ ਅਸੀਂ ਵਲੌਗ ਬਣਾਉਂਦੇ ਪਏ ਆਂ, ਉਹਨਾਂ ਦੇ ਸਾਹਮਣੇ ਅਸੀਂ ਵਲੌਗ ਨਹੀਂ ਬਣਾਇਆ।
ਮਹਿੰਦੀ ਕੱਲ੍ਹ ਨੂੰ ਵੀ ਆਈ ਨਹੀਂ।
ਮੈਂ ਤੈਨੂੰ ਘੜੀ ਵੀ ਕਿਹਾ ਸੀ, ਮੈਂ ਮੰਗਾਉਣੀ ਹੈ। ਘੜੀ ਘੜੀ ਤੇ ਮੈਂ ਲਾ ਲਈ ਸੁਨਹਿਰੀ, ਤੂੰ ਬੋਲਿਆ ਹੀ ਨਹੀਂ ਤੇ।
ਦੋ ਜਣੇ ਫੜ ਕੇ ਲਾਓ ਨਾ ਏਦਾਂ।
ਨਹੀਂ ਲੱਗ ਜਾਣੀ ਇਕੱਲੇ ਦੀ।
ਕਿਹਨੂੰ ਕਿਹਾ?
ਮੇਰੇ ਕੋਲ ਸੁਨਹਿਰੀ ਘੜੀਆਂ ਤਿੰਨ ਨੇ।
ਦੋਨੋਂ ਹੱਥ ਲਾ ਕੇ ਕਰੋ।
ਸੁਨਹਿਰੀ ਘੜੀਆਂ ਤਿੰਨ ਨੇ, ਇੱਕ ਤਾਂ ਮੈਨੂੰ ਲੱਭੀ ਏ। ਤੇ ਦੋ ਮੈਂ ਗਿਫਟ ਦਿੱਤੇ ਕੁਝ ਅੱਗੇ ਉਹਨਾਂ ਨੂੰ। ਔਂਤਰੀ 1500-1500 ਦੀ ਘੜੀ ਏ ਇੱਕ। ਉਹਦੇ ਨਾਲ ਦੀ ਕੋਈ ਵਾਟਰਪ੍ਰੂਫ ਨੇ ਨਾ।
ਠੀਕ ਹੈ। ਸੋ ਗਾਇਸ, ਅੱਜ ਦੇ ਦਿਨ ਦੀ ਸਮਾਪਤੀ ਹੋ ਗਈ, ਸਾਰਾ ਫੰਕਸ਼ਨ ਖਤਮ ਹੋ ਗਿਆ। ਮਹਿੰਦੀ ਮੈਂ ਵੀਰੇ ਨੂੰ ਲਗਾਉਣ ਤੋਂ ਬਾਅਦ ਫਿਰ ਅਨੂ ਨੂੰ ਲਗਾਈ, ਭਾਂਜੀ ਆਪਣੀ ਨੂੰ। ਫਿਰ ਮੈਂ, ਆਹ ਦੇਖੋ, ਮੇਰੇ ਆਪਣੇ ਹੱਥ ਤੇ ਮੈਂ ਲਗਾਈ, ਦੇਖੋ ਸੋਹਣੀ ਹੈ। ਕਮੈਂਟਾਂ ਵਿੱਚ ਦੱਸਿਓ ਮੇਰੀ ਮਹਿੰਦੀ ਕਿੱਦਾਂ ਦੀ ਲੱਗਦੀ ਹੈ। ਐਂਡ ਮੇਰੇ ਦੂਜੇ ਹੱਥ ਤੇ ਮੇਰੀ ਭਾਂਜੀ ਨੇ ਮਹਿੰਦੀ ਲਗਾ ਦਿੱਤੀ ਸੀ। ਦੇਖੋ, ਦੇਖੋ, ਇੱਧਰ ਮੈਂ ਆਪੇ ਲਗਾ ਲਈ ਸੀ ਲੈਫਟ ਹੈਂਡ ਦੇ ਨਾਲ। ਸੋ ਅਸੀਂ ਮਹਿੰਦੀ ਲਗਾ ਲਈ ਸੀ, ਹੁਣ ਰਹਿ ਗਈ ਮੰਮੀ ਮਹਿੰਦੀ ਲਗਾਉਣ ਵਾਲੀ ਤੇ ਮੇਰੀ ਭੈਣ ਤੇ ਹੋਰ ਜਿਹੜੇ ਰਹਿ ਗਏ ਉਹਨਾਂ ਨੂੰ ਮੈਂ ਹੁਣ ਮਹਿੰਦੀ ਲਗਾਉਂਗੀ। ਸਾਡੇ ਵੱਜਣਗੇ 12, 12, 1। ਸੋ ਅਸੀਂ ਹੁਣ ਲੱਗੇ ਹਾਂ ਸੌਣ। ਸਵੇਰੇ ਸਾਡੇ ਘਰ ਸੁਖਮਨੀ ਸਾਹਿਬ ਦਾ ਪਾਠ, ਸ਼ਗਨ, ਬਹੁਤ ਥਕਾਵਟ ਹੋ ਜਾਣੀ ਹੈ। ਹਾਂ, ਕੱਲ੍ਹ ਨੂੰ ਦੇਖਾਂਗੇ, ਮੌਕਾ ਮਿਲਿਆ ਤੇ ਕੱਲ੍ਹ ਦਾ ਵੀ ਵਲੌਗ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਇੰਜੋਏ ਕਰਦੇ ਹਾਂ ਕੱਲ੍ਹ ਨੂੰ। ਸੋ ਅੱਜ ਲਈ ਇੰਨਾ ਹੀ, ਬਾਏ ਬਾਏ, ਟਾਟਾ।